ਔਰੰਗਜ਼ੇਬ ਦਾ ਤੇ ਮੰਨਿਆ ਵੀ ਉਹ ਇਸਲਾਮ 'ਚ ਮੁਲਕ ਨੂੰ ਲਿਆਉਣਾ ਚਾਹੁੰਦਾ, ਗੁਰੂ ਤੇਗ ਬਹਾਦਰ ਮਹਾਰਾਜ ਰਾਹ ਵਿੱਚ ਖੜ੍ਹ ਗਏ ਨੇ, ਉਹਦਾ ਕੰਮ ਰੁਕ ਗਿਆ, ਉਹ ਤੇ ਈਰਖਾ ਕਰੇ। ਪਰ ਇਹ ਪਹਾੜੀਆਂ ਦਾ ਮਹਾਰਾਜ ਨੇ ਕੀ ਵਿਗਾੜਿਆ ਸੀ? ਇਹ ਮਹਾਰਾਜ ਨਾਲ ਕਿਉਂ ਨਫ਼ਰਤ ਕਰਦੇ? ਇਹ ਕਿਉਂ ਘੇਰਾ ਪਾ ਕੇ ਬੈਠੇ ਸੀ? ਜਦੋਂ ਆਪ ਜੀ ਇਤਿਹਾਸ ਪੜ੍ਹਦੇ ਹੋ ਤਾਂ ਵਿਦਵਾਨ ਇੱਕ ਜ਼ਿਕਰ ਕਰਦੇ ਨੇ, ਦੇਖੋ ਸਭ ਤੋਂ ਪਹਿਲਾਂ ਤੇ ਪਹਾੜੀ ਰਾਜੇ ਜਦੋਂ ਸਤਿਗੁਰੂ ਗੁਰੂ ਕਲਗੀਧਰ ਪਾਤਸ਼ਾਹ ਮਹਾਰਾਜ ਦੇ ਕੋਲ ਪਹਿਲਾਂ ਇਹ ਪ੍ਰੇਮ ਵੀ ਜਤਾਉਂਦੇ ਸੀ, ਇਹ ਅਨੰਦਪੁਰ ਸਾਹਿਬ ਵੀ ਆਉਂਦੇ ਸੀ, ਭੀਮ ਚੰਦ ਵੀ ਆਉਂਦਾ ਸੀ, ਹੋਰ ਵੀ ਆਉਂਦੇ ਸੀ। ਇਹਨਾਂ ਨੇ ਵੇਖਣਾ ਸਹਿਜੇ ਸਹਿਜੇ ਮਹਾਰਾਜ ਦੇ ਦੀਦਾਰ ਹੋਣੇ, ਮਹਾਰਾਜ ਦੇ ਪ੍ਰਤੀ ਇਹਨਾਂ ਦੀ ਸ਼ਰਧਾ ਵੀ ਬਣ ਗਈ ਸੀ। ਕਵੀ ਰਾਜ ਭਾਈ ਸੰਤੋਖ ਸਿੰਘ ਸਾਹਿਬ ਨੇ ਬੜਾ ਜੀਵਨ ਇਹਨਾਂ ਦਾ ਲਿਖਿਆ। ਇੰਨੀ ਕੁ ਸ਼ਰਧਾ ਬਣ ਗਈ ਸੀ ਮਹਾਰਾਜ ਦੇ ਦਰਬਾਰ ਦੇ ਦਰਸ਼ਨ ਕਰਕੇ, ਮਹਾਰਾਜ ਦੇ ਦਰਸ਼ਨ ਕਰਕੇ, ਸਿੱਖ ਸੰਗਤਾਂ ਦੀ ਪ੍ਰੇਮ ਭਾਵਨਾ ਵੇਖ ਕੇ ਇਹਨਾਂ ਨੇ ਸਹਿਜੇ ਸਹਿਜੇ ਆਪਸ 'ਚ ਇੱਕ ਹੰਗਾਮੀ ਮੀਟਿੰਗ ਕੀਤੀ ਵੀ ਕਿਉਂ ਨਾ ਆਪਾਂ ਸਿੱਖੀ ਧਾਰਨ ਕਰੀਏ। ਕਿਉਂ? ਕਿਉਂਕਿ ਗੁਰੂ ਕਲਗੀਧਰ ਪਾਤਸ਼ਾਹ ਮਹਾਰਾਜ ਨੇ ਕਿਹਾ ਹੈ ਵੀ ਜੇ ਤੁਸੀਂ ਸਾਡੇ ਨਾਲ ਇੰਨਾ ਪ੍ਰੇਮ ਕਰਦੇ ਹੋ, ਤੁਸੀਂ ਸਿੱਖੀ ਧਾਰਨ ਕਰ ਲਓ। ਇਹਨਾਂ ਸਾਰੇ ਰਾਜਿਆਂ ਨੇ ਇਕੱਠੇ ਹੋ ਕੇ ਹੰਗਾਮੀ ਮੀਟਿੰਗ ਕੀਤੀ ਵੀ ਗੁਰੂ ਕਲਗੀਧਰ ਪਾਤਸ਼ਾਹ ਕਹਿੰਦੇ ਵੀ ਤੁਸੀਂ ਸਿੱਖੀ ਧਾਰਨ ਕਰ ਲਓ, ਤੇ ਆਪਾਂ ਨੂੰ ਕਰ ਲੈਣੀ ਚਾਹੀਦੀ ਵੈਸੇ, ਕਿਉਂਕਿ ਮਹਾਰਾਜ ਜੀ ਦਾ ਸਰੂਪ, ਮਹਾਰਾਜ ਦੀਆਂ ਬਖਸ਼ਿਸ਼ਾਂ ਬੜੀਆਂ ਮਹਾਨ ਹੈ। ਪਰ ਫਿਰ ਵਿੱਚੋਂ ਉੱਠਦੇ ਨੇ ਦੋ ਚਾਰ, ਕਿਉਂਕਿ ਮੀਟਿੰਗ ਚੱਲਦੀ, ਆਪੋ ਆਪਣੇ ਵਿਚਾਰ ਰੱਖਦੇ। ਉਹ ਕਹਿੰਦੇ ਠੀਕ ਹੈ, ਪਰ ਆਪਾਂ ਦੋ ਗੱਲਾਂ ਮਹਾਰਾਜ ਦੇ ਅੱਗੇ ਰੱਖਣੀਆਂ ਨੇ। ਇੱਕ ਤਾਂ ਇਹ ਕਿ ਗੁਰੂ ਕਲਗੀਧਰ ਪਾਤਸ਼ਾਹ ਜਿਹੜੇ ਕਕਾਰ ਦਿੰਦੇ ਨੇ ਉਹਨਾਂ ਵਿੱਚ ਇੱਕ ਕਛਹਿਰਾ ਹੈ, ਤੇ ਕਛਹਿਰਾ ਜਿਹੜਾ ਉਹ ਸੀਤਾ ਹੋਇਆ। ਇਸਲਾਮ ਦੇ ਵਿੱਚ ਤੇ ਹਿੰਦੂ ਧਰਮ ਵਿੱਚ ਅਣਸੀਤਾ ਕੱਪੜਾ ਪਹਿਨਿਆ ਜਾਂਦਾ ਜਦੋਂ ਪੂਜਾ ਕਰਦੇ ਨੇ। ਇਸਲਾਮ ਵਾਲੇ ਵੀ ਨਮਾਜ਼ ਪੜ੍ਹਨ ਲੱਗਾ ਭਾਵੇਂ ਉਹ ਜਿਵੇਂ ਦੇ ਮਰਜ਼ੀ ਕੱਪੜੇ ਪਾਉਂਦੇ, ਪਰ ਮੱਕੇ ਮਦੀਨੇ ਜਦੋਂ ਸਭ ਤੋਂ ਵੱਡੀ ਪੂਜਾ ਕਹਿ ਲਈਏ ਉਹ ਆਪਣੀ ਅੰਦਰ ਜਾ ਕੇ ਕਰਦੇ, ਉਹ ਅਣਸੀਤਾ ਕੱਪੜਾ ਪਾਉਂਦਾ ਹੈ। ਇਸੇ ਤਰ੍ਹਾਂ ਹਿੰਦੂ ਧਰਮ ਵਿੱਚ ਜਿਹੜੇ ਵੱਡੇ ਇਹਨਾਂ ਦੇ ਮੰਦਰ ਨੇ, ਤ੍ਰਿੰਬਕੇਸ਼ਵਰ, ਉਜੈਨ ਆਦਿਕ, ਉੱਥੇ ਵੀ ਜਿੰਨੇ ਅੰਦਰ ਜਾਣਾ ਉਹ ਅਣਸੀਤਾ ਹੋਇਆ ਕੱਪੜਾ ਪਾ ਕੇ ਜਾ ਸਕਦਾ ਹੈ। ਕਹਿੰਦੇ ਮਹਾਰਾਜ ਤਾਂ ਇੱਕ ਕਕਾਰ ਦਿੰਦੇ ਨੇ ਕਛਹਿਰਾ, ਤੇ ਉਹਨੂੰ ਸੀਣਾ ਵੱਜੀਆਂ ਨੇ, ਤੇ ਆਪਾਂ ਤਾਂ ਨਹੀਂ ਉਹ ਪਾਵਾਂਗੇ। ਇਸ ਕਰਕੇ ਇੱਕ ਤਾਂ ਮਹਾਰਾਜ ਨੂੰ ਇਹ ਕਹਿੰਦੇ ਆ ਵੀ ਮਹਾਰਾਜ ਅਸੀਂ ਕਛਹਿਰਾ ਨਹੀਂ ਪਾਵਾਂਗੇ। ਦੂਸਰੀ ਗੱਲ ਕਿ ਸਤਿਗੁਰੂ ਪਾਤਸ਼ਾਹ ਸਾਰਿਆਂ ਨੂੰ ਇੱਕ ਥਾਵੇਂ ਬਿਠਾ ਕੇ ਇੱਕੋ ਖੰਡੇ ਬਾਟੇ ਦੀ ਪੌਲ ਛਕਾਉਂਦੇ ਨੇ, ਉਹੀ ਬਾਟਾ ਸਾਰਿਆਂ ਦੇ ਮੂੰਹ ਨੂੰ ਲਾ ਦਿੰਦੇ ਨੇ। ਪਰ ਅਸੀਂ ਤੇ ਮਾਫ ਕਰਿਓ ਜੋ ਸ਼ਬਦ ਉਸ ਵੇਲੇ ਵਰਤਿਆ ਜਾਂਦਾ ਸੀ ਸ਼ੂਦਰ, ਸਿੱਖ ਤੇ ਨੀਵੀਆਂ ਜਾਤਾਂ ਵਾਲੇ ਨੇ, ਸ਼ੂਦਰ ਨੇ, ਅਸੀਂ ਇਹਨਾਂ ਦਾ ਜੂਠਾ ਕਿਉਂ ਪੀਵਾਂਗੇ? ਸੋ ਇਹ ਦੋ ਗੱਲਾਂ ਲੈ ਕੇ ਜਦੋਂ ਮਹਾਰਾਜ ਕੋਲ ਆਏ ਨਾ, ਸਤਿਗੁਰੂ ਪਾਤਸ਼ਾਹ ਅਸੀਂ ਕਛਹਿਰਾ ਨਹੀਂ ਪਾਵਾਂਗੇ। ਮਹਾਰਾਜ ਕਹਿੰਦੇ ਨਹੀਂ, ਇਹ ਨਹੀਂ ਹੋ ਸਕਦਾ ਗਾ। ਠੀਕ ਹੈ, ਅੱਗੇ ਹੋਰ ਕੋਈ ਸ਼ਰਤ? ਮਹਾਰਾਜ ਪਾਤਸ਼ਾਹ ਅਸੀਂ ਨਾ ਤੇ ਇੱਕੋ ਬਾਟੇ ਦੇ ਵਿੱਚੋਂ ਛਕਾਂਗੇ ਤੇ ਨਾ ਉਹੀ ਬਾਟਾ ਸਾਰਿਆਂ ਦੇ ਮੂੰਹ ਨੂੰ ਲੱਗਾ ਅਸੀਂ ਆਪਣੇ ਮੂੰਹ ਨੂੰ ਲਾਵਾਂਗੇ। ਮਹਾਰਾਜ ਕਹਿੰਦੇ ਇਹੀ ਤਾਂ ਮੈਂ ਜਾਤ ਪਾਤ ਹੀ ਤਾਂ ਮਿਟਣੀ ਸੀਗੀ, ਇਹੀ ਤੇ ਸਭ ਕੁਝ ਖਤਮ ਕਰਨਾ, ਤੇ ਇਹੀ ਜੇ ਤੁਸੀਂ ਸਿਰ ਤੇ ਚੁੱਕੀ ਫਿਰਨਾ ਤੇ ਜਾਓ ਫਿਰ, ਕੋਈ ਲੋੜ ਨਹੀਂ ਤੁਹਾਡੇ ਵਰਗੇ ਸਿੱਖਾਂ ਦੀ ਮੈਨੂੰ, ਤੇ ਨਾ ਮੈਂ ਤੁਹਾਨੂੰ ਸਿੱਖੀ ਦੇਣੀ ਚਾਹੁੰਦਾ ਵਾਂ। ਉੱਥੋਂ ਫਿਰ ਇਹ ਮਹਾਰਾਜ ਦੇ ਨਾਲ ਪਹਿਲਾਂ ਵਿਗੜੇ।
ਕਿਉਂਕਿ ਮਹਾਰਾਜ ਦਾ ਹੁਣ ਸਿਧਾਂਤ ਜਿਹੜਾ ਸੀ ਬੜਾ ਪਰਪੱਕ ਸੀਗਾ, ਇਹਨਾਂ ਨੂੰ ਭਾਇਆ ਨਹੀਂ। ਲੱਖਾਂ ਦੀ ਗਿਣਤੀ 'ਚ ਸੰਗਤਾਂ ਦਾ ਆਉਣਾ ਇਹਨਾਂ ਨੂੰ ਭਾਇਆ ਨਹੀਂ। ਫਿਰ ਇੱਕ ਤਾਂ ਇਹ ਵੀ ਕਾਰਨ ਬਣਿਆ ਕਿਉਂਕਿ ਇਹ ਪਹਾੜੀਏ ਐਵੇਂ ਨਹੀਂ ਮਹਾਰਾਜ ਨਾਲ ਬਿਟਰ ਗਏ, ਐਵੇਂ ਨਹੀਂ ਇਕੱਠੇ ਹੋ ਕੇ ਆ ਗਏ ਸੀ। ਉਸ ਤੋਂ ਬਾਅਦ ਫਿਰ ਜਦੋਂ ਆਪਾਂ ਰਾਜਾ ਰਤਨ ਰਾਏ, ਕਿਉਂਕਿ ਜਦੋਂ ਗੁਰੂ ਤੇਗ ਬਹਾਦਰ ਮਹਾਰਾਜ ਇੱਧਰ ਅਸਾਮ ਨੂੰ ਗਏ, ਉਹ ਸਾਰਾ ਇਤਿਹਾਸ ਆਪ ਜੀ ਜਾਣਦੇ ਹੋ ਕਿਵੇਂ ਉੱਥੇ ਰਾਜਿਆਂ ਦੀ ਸੁਲ੍ਹਾ ਕਰਾਈ, ਬਖਸ਼ਿਸ਼ਾਂ ਦਿੱਤੀਆਂ। ਰਾਜਾ ਰਤਨ ਰਾਏ ਇਹਦੇ ਪਿਤਾ ਨੇ ਜਦੋਂ ਗੁਰੂ ਤੇਗ ਬਹਾਦਰ ਮਹਾਰਾਜ ਨੂੰ ਬੇਨਤੀ ਕੀਤੀ ਸਾਡੇ ਘਰ ਵਿੱਚ ਕੋਈ ਔਲਾਦ, ਕੋਈ ਸੰਤਾਨ ਹੋਵੇ, ਮਹਾਰਾਜ ਨੇ ਵਚਨ ਕੀਤਾ, ਬਖਸ਼ਿਸ਼ ਹੋਈ। ਇਹ ਤੇ ਸੰਸਾਰ ਤੋਂ ਤੁਰ ਗਿਆ, ਪਰ ਕੁਝ ਕੁ ਮਹੀਨਿਆਂ ਬਾਅਦ ਹੀ ਜਦੋਂ ਇਹ ਤੁਰਿਆ ਸੀ, ਇਹਦੀ ਧਰਮ ਪਤਨੀ ਗਰਭਵਤੀ ਸੀ, ਕੁਝ ਮਹੀਨਿਆਂ ਬਾਅਦ ਇਹਦੇ ਘਰ ਪੁੱਤਰ ਪੈਦਾ ਹੋਇਆ। ਉਹਨੇ ਜਦੋਂ ਆਪਣੇ ਮਸਤਕ ਤੇ ਨਿਸ਼ਾਨ ਦੇਖਿਆ, ਮਾਂ ਨੂੰ ਪੁੱਛਦਾ, ਉਹ ਦੱਸਦੀ ਹੈ ਗੁਰੂ ਤੇਗ ਬਹਾਦਰ ਮਹਾਰਾਜ ਦੀ ਨਿਸ਼ਾਨੀ ਹੈ। ਅੱਛਾ, ਉਸ ਗੁਰੂ ਦੇ ਦਰਸ਼ਨ ਕਰਨੇ ਹੋਣ? ਉਹ ਕਹਿੰਦੀ ਨਹੀਂ, ਉਹ ਗੁਰੂ ਨੇ ਤੇ ਸ਼ਹਾਦਤ ਜਾਮ ਪੀ ਲਿਆ, ਪਰ ਅੱਗੇ ਉਹਨਾਂ ਦਾ ਸਾਹਿਬਜ਼ਾਦਾ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਰੂਪ ਅੰਦਰ ਸੰਸਾਰ ਨੂੰ ਤਾਰ ਰਿਹਾ। ਅਨੰਦਪੁਰ ਨੂੰ ਰਤਨ ਰਾਏ ਦੀ ਤਿਆਰੀ ਹੋਈ। ਇਹਨੇ ਫਿਰ ਮਹਾਰਾਜ ਨੂੰ ਜਿਵੇਂ ਆਪਾਂ ਪੜ੍ਹਦੇ ਪੰਚ ਕਲਾ ਸ਼ਸਤਰ, ਪ੍ਰਸ਼ਾਦੀ ਹਾਥੀ, ਚੰਦਨ ਦੀ ਚੌਂਕੀ, ਸੋਹਣਾ ਚੰਦੋਆ ਸਾਹਿਬ, ਇਹ ਪੰਜ ਵਸਤੂਆਂ ਜਿਹੜੀਆਂ ਸੀ ਮਹਾਰਾਜ ਨੂੰ ਲਿਆ ਕੇ ਭੇਟ ਕੀਤੀਆਂ। ਹੁਣ ਜਦੋਂ ਇਹ ਸਾਰਾ ਵਰਤਾਰਾ ਵਰਤਦਾ ਹੈ, ਇਹ ਰਾਜੇ ਮਹਾਰਾਜ ਦੇ ਕੋਲ ਆਉਂਦੇ ਜਾਂਦੇ ਸਨ। ਇਹਨਾਂ ਨੇ ਮਹਾਰਾਜ ਦੇ ਦਰਬਾਰ ਵਿੱਚ ਜਦੋਂ ਇਹ ਸਾਰਾ ਕੁਝ ਵੇਖਿਆ ਤੇ ਇੰਨੀ ਸੰਗਤਾਂ ਦੀ ਆਮਦ, ਇੱਕ ਇਤਿਹਾਸਕਾਰ ਲਿਖਦਾ ਹੈ ਵੀ ਮਹਾਰਾਜ ਦੇ ਕੋਲ ਇੰਨੀ ਭੇਟਾ ਸੰਗਤਾਂ ਚੜਾਉਂਦੀਆਂ ਸੀ ਵੀ ਅੱਜ ਤੇ ਮਾਫ ਕਰਿਓ ਜੇ ਅੱਜ ਦਾ ਜ਼ਮਾਨਾ ਹੁੰਦਾ ਨਾ ਤੇ ਸ਼ਾਇਦ ਅਸੀਂ ਵਿਰੋਧ ਕਰਨ ਲੱਗ ਜਾਂਦੇ ਮਹਾਰਾਜ ਦੇ, ਮਹਾਰਾਜ ਇਹ ਕੀ ਹੋ ਰਿਹਾ। ਪਰ ਵਿਦਵਾਨ ਇਤਿਹਾਸਕਾਰ ਲਿਖਦੇ ਵੀ ਇੰਨੀ ਭੇਟਾ ਮਹਾਰਾਜ ਦੇ ਅੱਗੇ ਚੜ੍ਹਦੀ ਸੀ ਵੀ ਇੱਕ ਵਾਰ ਸਿੱਖ ਕੱਪੜੇ ਦੀ ਗੱਠੜੀ ਭਰ ਕੇ ਜਿਵੇਂ ਪੰਡ ਜੀ ਬੰਨ੍ਹ ਕੇ ਲਿਜਾਂਦੇ ਸੀ, ਤੋਸ਼ੇਖਾਨੇ 'ਚ ਜਮ੍ਹਾਂ ਕਰਾ ਕੇ ਆਉਂਦੇ ਸੀ, ਆਉਂਦਿਆਂ ਨੂੰ ਓਨੀਆਂ ਹੋਰ ਹੋਈ ਪੈਂਦੀ ਸੀਗੀ, ਕਿਉਂਕਿ ਸਿੱਖ ਮਹਾਰਾਜ ਤੋਂ ਸਭ ਕੁਝ ਕੁਰਬਾਨ ਕਰ ਜਾਂਦੇ ਸਨ। ਅੱਜ ਤੇ ਕਿਤੇ ਗੁਰੂ ਘਰ ਥੋੜ੍ਹੀ ਜਿਹੀ ਗੋਲਕ ਵੱਧ ਹੋਵੇ ਤੇ ਸਾਨੂੰ ਪਿੱਟਣੇ ਪੈ ਜਾਂਦੇ ਵੀ ਨਾ ਜੀ ਇੰਨੀ ਮਾਇਆ ਚੜ੍ਹੀ ਜਾਂਦੀ ਹੈ ਗੁਰੂ ਨੂੰ। ਇਹ ਗੁਰੂ ਨੂੰ ਚੜ੍ਹ ਰਹੀ ਹੈ, ਇਹ ਸਿੱਖਾਂ ਦੀਆਂ ਭਾਵਨਾ ਨੇ। ਪਰ ਉਸ ਵੇਲੇ ਇੰਨਾ ਧਨ ਆਉਂਦਾ ਸੀ। ਉਹਨੇ ਰਾਜੇ ਬੈਠੇ ਹੋਏ ਸਨ, ਇਹਨਾਂ ਨੇ ਵੇਖਿਆ ਸਾਰਾ ਕੁਝ, ਹੱਦ ਹੋ ਗਈ, ਰਾਜੇ ਅਸੀਂ ਹੋਈਏ ਤੇ ਦਰਬਾਰ ਇਹਨਾਂ ਦੇ ਲੱਗਦੇ ਹੋਣ, ਰਾਜੇ ਅਸੀਂ ਹੋਈਏ ਤੇ ਭੇਟਾਵਾਂ ਇਹਨਾਂ ਨੂੰ ਚੜ੍ਹਦੀਆਂ ਹੋਣ, ਰਾਜੇ ਅਸੀਂ ਹੋਈਏ ਇੱਥੋਂ ਦੇ ਤੇ ਸਭ ਤੋਂ ਜ਼ਿਆਦਾ ਕੀਮਤੀ ਬੇਸ਼ਕੀਮਤੀ ਵਸਤੂਆਂ ਪ੍ਰਸਾਦੀ ਹਾਥੀ ਵਰਗੀਆਂ, ਪੰਚਕਲਾ ਸ਼ਸਤਰ, ਚੰਦਨ ਦੀਆਂ ਚੌਂਕੀਆਂ ਇਹਨਾਂ ਕੋਲ ਹੋਣ, ਰਾਜੇ ਅਸੀਂ ਹੋਈਏ ਤੇ ਚੌਰ ਸਾਹਿਬ ਇਹਨਾਂ ਤੇ ਝੁੱਲਦੇ ਹੋਣ, ਰਾਜੇ ਅਸੀਂ ਹੋਈਏ ਚੰਦੋਆ ਸਾਹਿਬ ਇਹਨਾਂ ਤੇ ਲੱਗਾ ਹੋਵੇ, ਰਾਜੇ ਅਸੀਂ ਹੋਈਏ ਤੇ ਨਗਾਰੇ ਇਹਨਾਂ ਦੇ ਵੱਜਦੇ ਹੋਣ। ਨਹੀਂ ਨਹੀਂ, ਇਹ ਤਾਂ ਗੱਲ ਨਹੀਂ ਹੋ ਸਕਦੀ ਕਿ ਕਿਉਂਕਿ ਨਹੀਂ ਉਹਨਾਂ ਨੂੰ ਇਹ ਗੱਲਾਂ ਭਾਉਂਦੀਆਂ ਸੀ। ਉਹ ਕਹਿੰਦੇ ਸੀ ਅਸੀਂ ਰਾਜੇ ਹਾਂ, ਮਾਲਕ ਹਾਂ ਇਸ ਇਲਾਕੇ ਦੇ, ਤੇ ਨਗਾਰੇ ਗੁਰੂ ਗੋਬਿੰਦ ਸਿੰਘ ਦੇ ਵੱਜਦੇ। ਫੌਜਾਂ ਸਾਡੇ ਕੋਲ ਓਨੀਆਂ ਨੇ ਜਿੰਨੀਆਂ ਗੁਰੂ ਗੋਬਿੰਦ ਸਿੰਘ ਕੋਲ ਆ। ਸਾਡੇ ਕੋਲ ਬਾਜ ਨਹੀਂ ਤੇ ਬਾਜ ਉਡਾਉਂਦੇ ਫਿਰਦੇ ਨੇ, ਅਸੀਂ ਕਲਗੀ ਨਹੀਂ ਲਾਉਂਦੇ, ਇਹ ਕਲਗੀਆਂ ਲਾ ਕੇ ਬੈਠੇ ਹੋਏ ਨੇ। ਬਸ ਇਹੀ ਕਾਰਨ, ਪਹਿਲਾ ਕਾਰਨ ਤੇ ਇਹ ਸੀ ਨਾ ਜਦੋਂ ਉਹਨਾਂ ਨੇ ਕਿਹਾ ਵੀ ਨਹੀਂ ਅਸੀਂ ਨਾ ਤਾਂ ਬਾਟੇ ਚੋਂ ਛਕਾਂਗੇ ਨਾ ਅਸੀਂ ਕਛਹਿਰਾ ਪਹਿਨਾਂਗੇ, ਇਸ ਗੱਲੋਂ ਬਿਟਰੇ ਮਹਾਰਾਜ ਦੇ ਨਾਲ। ਦੂਜਾ ਫਿਰ ਇਹ ਕਾਰਨ ਬਣ ਗਿਆ। ਤੇ ਤੀਜਾ ਕਾਰਨ ਉਹ ਚਾਹੁੰਦੇ ਸੀ ਅਸੀਂ ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਕੁਛ ਨੁਕਸਾਨ ਕਰਕੇ ਔਰੰਗਜ਼ੇਬ ਨੂੰ ਖੁਸ਼ ਕਰ ਲਈਏ, ਕਿਉਂਕਿ ਔਰੰਗਜ਼ੇਬ ਮੌਕੇ ਦਾ ਬਾਦਸ਼ਾਹ ਸੀਗਾ ਤੇ ਹਰ ਬੰਦੇ ਦੀ ਕੋਸ਼ਿਸ਼ ਹੁੰਦੀ ਵੀ ਬਾਦਸ਼ਾਹ ਨੂੰ ਖੁਸ਼ ਕਰਨਾ। ਇਹ ਤਿੰਨ ਕਾਰਨ ਸੀ ਵੀ ਬਾਦਸ਼ਾਹ ਗੁਰੂ ਸਾਹਿਬ ਦੇ ਨਾਲ ਬੜਾ ਵਿਗੜਿਆ, ਈਰਖਾ ਕਰ ਰਿਹਾ, ਤੇ ਕਿਉਂ ਨਾ ਅਸੀਂ ਇਸ ਕੰਮ 'ਚ ਕੁਛ ਕਰਕੇ ਤੇ ਬਾਦਸ਼ਾਹ ਦੇ ਥਾਪੜੇ ਲੈ ਲਈਏ, ਸ਼ਾਬਾਸ਼ੀਆਂ ਲੈ ਲਈਏ ਵੀ ਤੁਸੀਂ ਬੜਾ ਵੱਡਾ ਕੰਮ ਕੀਤਾ ਹੈ। ਸੋ ਇਹੀ ਤਿੰਨ ਮੁੱਖ ਕਾਰਨ ਸਨ, ਨਹੀਂ ਤੇ ਮਹਾਰਾਜ ਪਾਤਸ਼ਾਹ ਨੇ ਇਹਨਾਂ ਦਾ ਕੀ ਵਿਗਾੜਿਆ ਸੀ? ਉਲਟਾ ਗੁਰੂ ਹਰਗੋਬਿੰਦ ਮਹਾਰਾਜ ਨੇ ਤੇ ਇਹਨਾਂ ਦੇ ਪੁਰਖਿਆਂ, ਇਹਨਾਂ ਦੇ ਵਡੇਰਿਆਂ ਨੂੰ ਗਵਾਲੀਅਰ ਦੇ ਕਿਲ੍ਹੇ ਚੋਂ ਰਿਹਾ ਕੀਤਾ ਸੀਗਾ। ਔਰੰਗਜ਼ੇਬ ਦਾ ਤਾਂ ਵੈਰ ਹੈ ਹੀ ਸੀ, ਪਰ ਇਹਨਾਂ ਪਹਾੜੀਆਂ ਦਾ ਵੀ ਮਹਾਰਾਜ ਨਾਲ ਬੜਾ ਵੈਰ ਸੀ। ਹੁਣ ਪਹਾੜੀ ਹਿੰਦੂ ਰਾਜਿਆਂ ਦਾ ਤਾਂ ਵੈਰ ਸੀ, ਪਰ ਜਿਹੜੇ ਮੁਸਲਮਾਨ ਸਨ ਇਹਨਾਂ ਦਾ ਮਹਾਰਾਜ ਨਾਲ ਕੀ ਵੈਰ ਸੀ? ਇਹਨਾਂ ਦਾ ਕਾਰਨ ਇਹ ਬਣਦਾ ਹੈ, ਜਿਵੇਂ ਜਹਾਦ ਦਾ ਨਾਅਰਾ ਅੱਜ ਵੀ ਕੁਝ ਲੋਕ ਮਾਰਦੇ, ਉਦੋਂ ਵੀ ਮਾਰਦੇ ਸੀ। ਇਹਨਾਂ ਨੂੰ ਕੁਝ ਲਾਲਚ ਦਿੱਤੇ ਗਏ, ਕੁਝ ਜਹਾਦ ਦੇ ਨਾਅਰੇ ਮਾਰੇ ਗਏ ਵੀ ਇਹ ਬੜਾ ਵੱਡਾ ਕੰਮ ਹੈ, ਜੇ ਤੁਸੀਂ ਸਾਡਾ ਸਾਥ ਦਿਓ ਤੇ ਜਹਾਦੀ ਨਾਅਰਾ ਹੈ, ਇਹਦੇ ਵਿੱਚ ਇਸਲਾਮ ਦਾ ਬੜਾ ਫਾਇਦਾ ਹੋ ਜਾਣਾ, ਸਾਰੇ ਪਾਸੇ ਇਸਲਾਮ ਫੈਲ ਜਾਣਾ ਤੇ ਤੁਸੀਂ ਇਸ ਜਹਾਦ ਦੀ ਜੰਗ ਵਿੱਚ ਸ਼ਾਮਲ ਹੋਵੋ। ਇਸ ਕਰਕੇ ਮੁਸਲਮਾਨ ਬਹੁਤ ਇਸ ਜੰਗ ਵਿੱਚ ਸ਼ਾਮਲ ਹੋਏ। ਪਹਾੜੀ ਹਿੰਦੂ ਤੇ ਆਏ ਘੇਰਾ ਪਾਉਣ, ਮੁਸਲਮਾਨ ਵੀ ਆਏ। ਜਦੋਂ ਤੁਸੀਂ ਅਨੰਦਪੁਰ ਸਾਹਿਬ ਦੇ ਲਾਗੇ ਤਾਗੇ ਜਾਓ, ਉੱਥੇ ਕੁਝ ਪਿੰਡ ਵੀ ਆਉਂਦੇ ਨੇ ਰੰਗੜਾਂ ਦੇ, ਉਹ ਸਾਰੇ ਸਾਰੇ ਪਿੰਡ ਹੀ ਜਿਹੜੇ ਸਨ ਗੁੱਜਰਾਂ ਰੰਗੜਾਂ ਦੇ ਸਨ, ਉਹ ਵੀ ਸ਼ਾਮਲ ਹੋਏ। ਇੰਨਾ ਵੱਡਾ ਘੇਰਾ ਸੀ ਵੀ ਜੇ ਇੱਕ ਅੰਦਾਜ਼ਾ ਲਾਉਣਾ ਹੋਵੇ ਨਾ, ਅੰਦਾਜ਼ਾ, ਤੇ ਛੋਟੀ ਜਿਹੀ ਇੱਕ ਐਗਜ਼ਾਮਪਲ ਆਪ ਜੀ ਨੂੰ ਦੇਣਾ। ਆਪ ਜੀ ਅਨੰਦਪੁਰ ਸਾਹਿਬ ਜਾਓ, ਦਸ ਪੰਦਰਾਂ ਕਿਲੋਮੀਟਰ ਤੱਕ ਜਦੋਂ ਤੁਸੀਂ ਵਿਚਰੋਗੇ ਤੁਹਾਨੂੰ ਸਭ ਤੋਂ ਜ਼ਿਆਦਾ ਰੁੱਖ ਦਿਸੂਗੇ ਖਜੂਰਾਂ ਦੇ। ਇਹ ਤੁਸੀਂ ਵੇਖ ਸਕਦੇ ਹੋ, ਜਿਹੜੇ ਉੱਥੋਂ ਆਏ ਹੋਣ ਉਹਨਾਂ ਨੂੰ ਪਤਾ ਵੀ ਹੋਏਗਾ। ਕਾਰਨ ਕੀ, ਜਿਹੜੇ ਇਸਲਾਮਿਕ ਮੁਲਕ ਨੇ ਉੱਥੇ ਜਿਵੇਂ ਦੀ ਮਰਜ਼ੀ ਜ਼ਮੀਨ ਹੋਵੇ ਪਰ ਉਹ ਖਜੂਰ ਜ਼ਰੂਰ ਪੈਦਾ ਕਰਦੇ ਨੇ। ਮੁਸਲਮਾਨ ਬੰਦਾ ਗਰੀਬ ਹੋਵੇ, ਅਮੀਰ ਹੋਵੇ, ਕਿਸੇ ਵੀ ਮੁਲਕ 'ਚ ਰਹਿੰਦਾ ਹੋਵੇ, ਉਹ ਖਜੂਰ ਜ਼ਰੂਰ ਖਾਂਦਾ। ਕਾਰਨ ਉਹਨਾਂ ਦੇ ਗ੍ਰੰਥਾਂ ਵਿੱਚ ਖਜੂਰ ਨੂੰ ਬੜੀ ਅਹਿਮੀਅਤ ਦਿੱਤੀ ਗਈ ਹੈ। ਹੁਣ ਜਿੱਥੇ ਇੰਨੀਆਂ ਫੌਜਾਂ ਇਕੱਠੀਆਂ ਹੋਈਆਂ, ਜਦੋਂ ਖਜੂਰਾਂ ਖਾਂਦੇ ਨੇ, ਗਿਟਕਾਂ ਸੁੱਟਦੇ ਨੇ, ਉੱਥੋਂ ਬੀ ਉਸ ਗਿਟਕ ਤੋਂ ਰੁੱਖ ਉੱਗਦੇ। ਕਹਿਣ ਦਾ ਭਾਵ ਵੀ ਅਨੰਦਪੁਰ ਸਾਹਿਬ ਤੋਂ ਤੁਸੀਂ ਪੰਦਰਾਂ ਕਿਲੋਮੀਟਰ ਦੂਰ ਤੱਕ ਵੀ ਜਾਓ, ਤੁਹਾਨੂੰ ਖਜੂਰਾਂ ਦੇ ਰੁੱਖ ਦਿਸ ਜਾਣਗੇ। ਤੁਸੀਂ ਅੰਦਾਜ਼ਾ ਲਾ ਸਕਦੇ ਹੋ ਵੀ ਘੇਰਾ ਇੰਨਾ ਵੱਡਾ ਹੋਵੇਗਾ ਵੀ ਪੰਦਰਾਂ ਵੀਹ ਕਿਲੋਮੀਟਰ ਤੱਕ ਫੌਜਾਂ ਬੈਠੀਆਂ ਹੋਈਆਂ ਨੇ। ਇਹ ਨਹੀਂ ਵੀ ਬਸ ਕੰਧ ਦੇ ਨੇੜੇ ਨੇੜੇ ਚਾਰ ਸਿਪਾਹੀ ਬੈਠੇ ਹੋਏ ਨੇ। ਹੁਣ ਸਾਹਿਬ ਗੁਰੂ ਕਲਗੀਧਰ ਪਾਤਸ਼ਾਹ ਜੀ ਨੂੰ ਇਹਨਾਂ ਨੇ ਕਈ ਤਰ੍ਹਾਂ ਦੇ ਸੁਨੇਹੇ ਪੱਤਰ ਭੇਜੇ। ਮਹਾਰਾਜ ਆਪਣੇ ਫੈਸਲੇ ਤੇ ਬਿਲਕੁਲ ਅਡਿੱਗ ਖੜੇ ਹੋਏ ਨੇ ਕਿ ਨਹੀਂ, ਅਸੀਂ ਇਹ ਜ਼ਮੀਨ ਜਿਹੜੀ ਹੈ ਖਰੀਦੀ ਹੈ। ਦੂਜਾ ਇਹ ਨਹੀਂ ਕਿ ਇਸ ਜ਼ਮੀਨ ਨਾਲ ਸਾਡਾ ਮੋਹ ਹੈ, ਬਿਲਕੁਲ ਨਹੀਂ। ਬਸ ਗੱਲ ਇਹ ਹੈ ਵੀ ਤੁਸੀਂ ਅੜੀ ਪੁਗਾ ਰਹੇ ਹੋ, ਤੁਸੀਂ ਧੱਕਾ, ਪਰ ਨਹੀਂ, ਅਸੀਂ ਉਹਦੇ ਅੱਗੇ ਝੁਕਣ ਵਾਲੇ ਨਹੀਂ। ਆਖਰ ਜਿਹੜੇ ਹਿੰਦੂ ਰਾਜੇ ਸਨ, ਇਹਨਾਂ ਨੇ ਆਟੇ ਦੀ ਗਊ ਬਣਾਈ, ਮਹਾਰਾਜ ਦੇ ਕੋਲ ਭੇਜੀ ਬਣਾ ਕੇ, ਤੇ ਮਹਾਰਾਜ ਪਾਤਸ਼ਾਹ ਇਤਿਹਾਸਕਾਰ ਲਿਖਦਾ ਵੀ ਹੱਸ ਪਏ। ਮਹਾਰਾਜ ਕਹਿੰਦੇ ਹੱਦ ਹੋ ਗਈ, ਭਾਵੇਂ ਚਲੋ ਇਹ ਆਟੇ ਦੀ ਹੈ ਪਰ ਭਾਵਨਾ ਤੇ ਤੁਹਾਡੀ ਇੱਕ ਗਊ ਦੇ ਪ੍ਰਤੀ ਹੈ। ਠੀਕ ਹੈ, ਚਲੋ ਤੁਸੀਂ ਉਹਨੂੰ ਆਪਣੇ ਇਸ਼ਟ ਮੰਨਦੇ ਹੋਵੋਗੇ, ਦੇਵਤਾ ਮੰਨਦੇ ਹੋਵੋਗੇ, ਪਰ ਪਸ਼ੂ ਦੀ ਕਾਹਦੀ ਕਸਮ?
ਨਾ ਤਾਂ ਉਹਨੇ ਬੇਜ਼ੁਬਾਨ ਨੇ ਬੋਲਣਾ ਤੇ ਨੁਕਸਾਨ ਤਾਂ ਉਹਦਾ ਹੀ ਦੋਵੇਂ ਪਾਸੇ ਹੀ ਹੋਣਾ। ਹੱਦ ਹੋ ਗਈ। ਅੱਛਾ, ਇਸ ਕਰਕੇ ਇਹਦੀ ਪੂਜਾ ਕਰਦੇ ਸੀ ਵੀ ਲੋੜ ਪੈਣ ਤੇ ਇਸ ਬੇਜ਼ੁਬਾਨ ਦੀ ਬਲੀ ਦੇ ਦਈਏ। ਤੇ ਦੂਸਰੇ ਪਾਸੇ ਇਸਲਾਮ ਵਾਲਿਆਂ ਨੇ ਕੁਰਾਨ ਭੇਜਿਆ, ਉਹਦੇ ਅੱਗੇ ਕੁਝ ਖਾਲੀ ਪੱਤਰੇ ਜਿਹੜੇ ਲੱਗੇ ਹੁੰਦੇ ਹਿਫਾਜ਼ਤ ਵਾਸਤੇ ਕਿਸੇ ਵੀ ਗ੍ਰੰਥ ਦੇ, ਉਹਦੇ ਉੱਤੇ ਲਿਖ ਕੇ ਉਹਨਾਂ ਨੇ ਮਹਾਰਾਜ ਨੂੰ ਭੇਜਿਆ ਕਿ ਤੁਸੀਂ ਕਿਰਪਾ ਕਰੋ, ਇਹ ਕਿਲ੍ਹਾ ਖਾਲੀ ਕਰ ਦਿਓ, ਅਸੀਂ ਕੁਰਾਨ ਦੀ ਕਸਮ ਖਾਂਦੇ ਹਾਂ, ਇਹ ਗਊ ਦੀ ਕਸਮ ਖਾਂਦੇ ਨੇ। ਕਿਉਂਕਿ ਬੜਾ ਲੰਬਾ ਇਤਿਹਾਸ ਹੈ, ਮੈਂ ਸ਼ਾਰਟ 'ਚ ਆਪਣਾ ਜ਼ਿਕਰ ਕਰ ਰਿਹਾ। ਮਹਾਰਾਜ ਪਾਤਸ਼ਾਹ ਜੀ ਦੇ ਕੋਲ ਆਈਆਂ ਦੋਵੇਂ ਚੀਜ਼ਾਂ। ਮਹਾਰਾਜ ਕਹਿੰਦੇ ਕੋਈ ਗੱਲ ਨਹੀਂ, ਵਿਚਾਰ ਕਰਕੇ ਦੱਸਾਂਗੇ। ਉਹ ਜਾਣ ਵਾਲੇ ਵਾਪਿਸ ਗਏ। ਸ਼ਾਮ ਹੋਈ, ਸਿੰਘਾਂ ਨੇ ਮਹਾਰਾਜ ਨਾਲ ਗੁਰਮਤਾ ਕੀਤਾ, ਮੀਟਿੰਗ ਹੋਈ। ਮਹਾਰਾਜ ਪਾਤਸ਼ਾਹ ਕਹਿੰਦੇ ਤੁਹਾਨੂੰ ਅੱਜ ਇਹਨਾਂ ਦੀ ਨੀਅਤ ਦਿਖਾ ਦਿੰਦੇ ਆ। ਰਾਤ ਨੂੰ ਗੱਡੇ ਭਰ ਕੇ ਤੋਰੇ ਗਏ। ਉਹਨਾਂ ਗੱਡਿਆਂ ਦੇ ਉੱਤੇ ਪਾਟੇ ਪੁਰਾਣੇ ਕੱਪੜੇ, ਹੋਰ ਜੋ ਕੁਛ ਨਾ ਵਰਤੋਂ ਵਿੱਚ ਆਉਣ ਵਾਲੇ ਵਾਲੀਆਂ ਚੀਜ਼ਾਂ ਉਹ ਗੱਡਿਆਂ ਤੇ ਭਰੀਆਂ। ਤੇ ਜਿਵੇਂ ਹੀ ਗੱਡੇ ਜਿਹੜੇ ਕਿਲ੍ਹਾ ਆਨੰਦਗੜ੍ਹ ਸਾਹਿਬ ਵਿੱਚੋਂ ਬਾਹਰ ਕੱਢੇ, ਜੈਕਾਰੇ ਛੱਡ ਤੇ ਸਿੰਘਾਂ ਨੇ ਵੀ ਅਸੀਂ ਜਾ ਰਹੇ ਹਾਂ, ਬਸ ਉਸੇ ਵੇਲੇ ਫੌਜਾਂ ਜਿਹੜੀਆਂ ਟੁੱਟ ਕੇ ਉਹਨਾਂ ਗੱਡਿਆਂ ਤੇ ਪੈ ਗਈਆਂ। ਕਿਸੇ ਦੇ ਹੱਥ ਵਿੱਚ ਕੋਈ ਜਿਵੇਂ ਕਹਿ ਲਓ ਘੋੜਿਆਂ ਦੀ ਲਿੱਦ, ਕਿਸੇ ਹੱਥ ਵਿੱਚ ਟੁੱਟੇ ਛਿੱਤਰ, ਕਿਸੇ ਦੇ ਕੋਲ ਲੀਰਾਂ। ਬੜੇ ਸ਼ਰਮਿੰਦੇ ਹੋਏ ਸਵੇਰੇ ਵੀ ਇਹ ਸਾਡੇ ਨਾਲ ਕਿਉਂ ਹੈ। ਮਹਾਰਾਜ ਕਹਿੰਦੇ ਅਸੀਂ ਤੁਹਾਡੀ ਨੀਅਤ ਵੇਖਣੀ ਸੀਗੀ ਵੀ ਤੁਹਾਡੀ ਨੀਅਤ ਕਿਸ ਤਰ੍ਹਾਂ ਦੀ ਹੈ। ਖੈਰ, ਅਗਲਾ ਦਿਨ ਬੀਤਦਾ, ਫਿਰ ਬੀਤਦਾ। ਸਿੰਘ ਕਹਿੰਦੇ ਮਹਾਰਾਜ ਹੁਣ ਸ਼ਹਾਦਤਾਂ ਹੋਣ ਲੱਗ ਗਈਆਂ ਨੇ, ਕਿਉਂਕਿ ਬਹੁਤ ਜ਼ਿਆਦਾ ਸਿੰਘ ਜਿਹੜੇ ਸੀ ਉਹ ਭੁੱਖ ਦੇ ਦੁੱਖ ਨੂੰ ਨਾ ਸਹਾਰ ਕੇ ਸ਼ਹੀਦ ਹੋ ਚੁੱਕੇ ਸਨ। ਇੱਧਰ ਸਿੰਘਾਂ ਦੀ ਵੀ ਗਿਣਤੀ ਜਿਹੜੀ ਉਹ ਘਟ ਰਹੀ ਸੀ ਤੇ ਉੱਧਰ ਫੌਜਾਂ ਵੀ ਦੁਖੀ ਹੋਈਆਂ ਬੈਠੀਆਂ ਸੀ, ਕਿਉਂਕਿ ਰਾਸ਼ਨ ਪਾਣੀ ਉਹਨਾਂ ਨੂੰ ਵੀ ਔਖਾ ਹੋ ਰਿਹਾ ਸੀ। ਜਿਹੜੇ ਉਹਨਾਂ ਫੌਜਾਂ ਦੇ ਸੂਬੇ ਸੀ ਉਹਨਾਂ ਨੂੰ ਡਬਲ ਖਰਚਾ ਫੌਜਾਂ ਨੂੰ ਦੇਣਾ ਪੈ ਰਿਹਾ ਸੀ, ਉਹਨਾਂ ਦੇ ਖਜ਼ਾਨਿਆਂ ਤੇ ਬੋਝ ਪੈ ਰਹੇ ਸੀ। ਉਹ ਵੀ ਬੜੇ ਤੰਗ ਸਨ ਵੀ ਕਿਸੇ ਨਾ ਕਿਸੇ ਤਰ੍ਹਾਂ ਕਿਲ੍ਹਾ ਖਾਲੀ ਕਰਾਇਆ ਜਾਏ। ਬੜੀਆਂ ਮਿੰਨਤਾਂ ਤਰਲੇ ਵੀ ਉਹਨਾਂ ਕੀਤੇ। ਇਤਿਹਾਸਕਾਰ ਇਹ ਵੀ ਲਿਖਦੇ, ਇਹਨਾਂ ਨੇ ਮਹਾਰਾਜ ਨੂੰ ਇਹ ਵੀ ਕਿਹਾ ਸੀ ਕਿ ਸਤਿਗੁਰੂ ਹੁਣ ਸਾਡੀ ਨੱਕ ਆ, ਸਾਡੀ ਇੱਜ਼ਤ ਦਾ ਸਵਾਲ ਆ, ਤੁਸੀਂ ਇੱਕ ਵਾਰ ਕਿਲ੍ਹਾ ਛੱਡ ਕੇ ਚਲੇ ਜਾਓ, ਦੋ ਮਹੀਨਿਆਂ ਨੂੰ ਭਾਵੇਂ ਫੇਰ ਆ ਜਿਓ, ਵੀ ਸਾਡੀ ਇੱਜ਼ਤ ਰਹਿ ਜੇ ਵੀ ਅਸੀਂ ਅੱਠ ਮਹੀਨੇ ਘੇਰਾ ਪਾਇਆ ਤੇ ਅਸੀਂ ਕਰ ਕੁਛ ਨਹੀਂ ਸਕੇ। ਤੁਸੀਂ ਇੱਕ ਵਾਰ ਜਾਓ, ਆਪਣੇ ਸਿੱਖਾਂ 'ਚ ਵਿਚਰੋ, ਫਿਰ ਵਾਪਿਸ ਆ ਜਿਓ, ਅਸੀਂ ਸਮਾਜ ਨੂੰ ਮੂੰਹ ਵਿਖਾਉਣ ਜੋਗੇ ਹੋ ਜਾਈਏ। ਇਸ ਤਰ੍ਹਾਂ ਵੀ ਇਹਨਾਂ ਮਹਾਰਾਜ ਨੂੰ ਬੇਨਤੀਆਂ ਭੇਜੀਆਂ ਸੀ। ਖੈਰ, ਜਦੋਂ ਸਿੰਘਾਂ ਨੇ ਕਿਹਾ ਨਾ ਕਿ ਮਹਾਰਾਜ ਪਾਤਸ਼ਾਹ ਆਪਾਂ ਨੂੰ ਇਹ ਨਹੀਂ ਕਿ ਇਹਨਾਂ ਦੀ ਬੇਨਤੀ ਪ੍ਰਵਾਨ ਕਰ ਲੈਣੀ ਚਾਹੀਦੀ, ਪਰ ਵਕਤ ਵੇਖ ਕੇ ਆਪਾਂ ਨੂੰ ਇੱਥੋਂ ਚਲੇ ਜਾਣਾ ਚਾਹੀਦਾ, ਕਿਉਂਕਿ ਸ਼ਹਾਦਤਾਂ ਵੀ ਹੋਈ ਜਾ ਰਹੀਆਂ, ਪ੍ਰਸਾਦੀ ਹਾਥੀ ਵੀ ਸਰੀਰ ਛੱਡ ਗਿਆ, ਪ੍ਰਾਣਾਂ ਤੋਂ ਪਿਆਰੇ ਸਿੰਘ ਵੀ ਸਰੀਰ ਛੱਡ ਗਏ। ਹੁਣ ਮਹਾਰਾਜ ਪਾਤਸ਼ਾਹ ਜੀ ਫਿਰ ਤਿਆਰੀ ਕਰਨ ਲੱਗੇ। ਸ਼ਾਮ ਦਾ ਸਮਾਂ ਹੋਇਆ। ਇੱਕ ਵਿਦਵਾਨ ਬੜਾ ਪਿਆਰਾ ਦ੍ਰਿਸ਼ ਖਿੱਚਦਾ ਹੈ, ਕਹਿੰਦਾ ਦਾਤਾਰ ਪਾਤਸ਼ਾਹ ਜੀ ਬੈਠੇ ਹੋਏ ਨੇ, ਅੱਜ ਮਹਾਰਾਜ ਸਿੰਘਾਸਨ ਤੇ ਨਹੀਂ ਬੈਠੇ, ਇੰਝ ਹੀ ਜਿਵੇਂ ਜ਼ਮੀਨ ਤੇ ਚਾਦਰ ਵਿਛੀ, ਵਿਚਕਾਰ ਸਤਿਗੁਰੂ ਬੈਠੇ ਨੇ, ਆਸੇ-ਪਾਸੇ ਪੰਜ ਪਿਆਰੇ ਗੁਰੂ ਕੇ ਵੱਡੇ ਸਾਹਿਬਜ਼ਾਦੇ, ਸਾਰੇ ਸਿੰਘਾਂ ਦਾ ਘੇਰਾ ਬਣਿਆ, ਆਪਸ ਵਿੱਚ ਗੱਲਾਂ ਬਾਤਾਂ ਚੱਲ ਰਹੀਆਂ। ਮਹਾਰਾਜ ਆਪਣੇ ਵੱਡੇ ਸਾਹਿਬਜ਼ਾਦੇ ਬਾਬਾ ਅਜੀਤ ਸਿੰਘ ਸਾਹਿਬ ਜੀ ਨੂੰ ਕਹਿੰਦੇ ਨੇ ਕਿ ਤੁਸੀਂ ਆਪਣੇ ਘੋੜੇ ਤੇ ਸਵਾਰ ਹੋ ਕੇ ਸਾਡੇ ਸੱਜੇ ਪਾਸੇ ਚੱਲਣਾ। ਫਿਰ ਬਾਬਾ ਜੁਝਾਰ ਸਿੰਘ ਜੀ ਨੂੰ ਕਹਿੰਦੇ ਨੇ ਸਾਹਿਬਜ਼ਾਦੇ ਨੂੰ, ਤੁਸੀਂ ਆਪਣੇ ਘੋੜੇ ਤੇ ਸਵਾਰ ਹੋ ਕੇ ਸਾਡੇ ਖੱਬੇ ਪਾਸੇ ਚੱਲਣਾ। ਸਾਰੇ ਸਿੰਘਾਂ ਦੀਆਂ ਡਿਊਟੀਆਂ ਲੱਗ ਗਈਆਂ, ਕਿੰਨਾਂ ਨੇ ਪਹਿਲਾਂ ਨਿਕਲਣਾ, ਕਿੰਨਾਂ ਨੇ ਬਾਅਦ ਵਿੱਚ ਨਿਕਲਣਾ, ਕਿਹੜੇ ਸੱਜੇ ਚੱਲਣਗੇ, ਕਿਹੜੇ ਖੱਬੇ ਚੱਲਣਗੇ।
ਤੇ ਕਵੀ ਰਾਜ ਇੱਕ ਜ਼ਿਕਰ ਕਰਦੇ, ਕਹਿੰਦੇ ਮਾਤ ਗੁਜਰੀ ਜੀ ਪਾਸੇ ਬੈਠੇ, ਦੂਰ ਬੈਠੇ, ਤੇ ਭਾਈ ਦਇਆ ਸਿੰਘ ਜੀ ਮਹਾਰਾਜ ਨੂੰ ਪੁੱਛਦੇ, ਮਹਾਰਾਜ ਬਾਕੀ ਤੇ ਸਾਰੇ ਸਿੰਘਾਂ ਦੀ ਡਿਊਟੀ ਲੱਗ ਗਈ, ਪਰ ਤੁਹਾਡੇ ਜਿਹੜੇ ਛੋਟੇ ਸਾਹਿਬਜ਼ਾਦੇ ਨੇ ਉਹਨਾਂ ਨੂੰ ਕਿਹਨੇ ਲੈ ਕੇ ਜਾਣਾ? ਮਹਾਰਾਜ ਉਹਨਾਂ ਦੀ ਜ਼ਿੰਮੇਵਾਰੀ, ਕਿਉਂਕਿ ਭਾਵਨਾ ਇਹ ਸੀ ਵੀ ਸ਼ਾਇਦ ਮੈਨੂੰ ਜ਼ਿੰਮੇਵਾਰੀ ਦੇਣਗੇ ਵੀ ਤੂੰ ਆਪਣੇ ਘੋੜੇ ਤੇ ਬਿਠਾ ਲਾ। ਭਾਈ ਧਰਮ ਸਿੰਘ ਦੀ ਭਾਵਨਾ ਸ਼ਾਇਦ ਮੈਨੂੰ ਜ਼ਿੰਮੇਵਾਰੀ ਦੇਣਗੇ। ਭਾਈ ਦਇਆ ਸਿੰਘ ਜੀ ਅਗਾਂਹ ਹੋਏ, ਕਹਿੰਦੇ ਮਹਾਰਾਜ ਛੋਟੇ ਸਾਹਿਬਜ਼ਾਦਿਆਂ ਦੀ ਜ਼ਿੰਮੇਵਾਰੀ ਕਿਹਨਾਂ ਨੂੰ? ਮਹਾਰਾਜ ਕਹਿੰਦੇ ਜਾਓ ਮਾਤਾ ਨੂੰ ਬੁਲਾ ਕੇ ਲਿਆਓ। ਬਜ਼ੁਰਗ ਦਾਦੀ ਮਾਂ ਸਾਹਿਬ ਗੁਰੂ ਕਲਗੀਧਰ ਪਾਤਸ਼ਾਹ ਜੀ ਦੇ ਮਾਤਾ ਮਾਤਾ ਗੁਜਰੀ ਜੀ ਨੂੰ ਬੁਲਾਇਆ ਗਿਆ। ਜਿਵੇਂ ਆਏ ਸਾਹਿਬ ਪਾਤਸ਼ਾਹ ਜੀ ਨੂੰ ਕਹਿੰਦੇ, ਹਾਂ ਬੇਟਾ ਜੀ ਸਤਿਗੁਰੂ ਜੀ ਕੀ ਹੁਕਮ? ਮਹਾਰਾਜ ਪਾਤਸ਼ਾਹ ਕਹਿੰਦੇ, ਮਾਂ ਤੈਨੂੰ ਅੱਜ ਇੱਕ ਜ਼ਿੰਮੇਵਾਰੀ ਦੇਣ ਲੱਗਾ, ਬਾਕੀ ਸਾਰਿਆਂ ਦੀ ਜ਼ਿੰਮੇਵਾਰੀ ਮੈਂ ਲੈ ਲਈ ਆ, ਦੋ ਵੱਡੇ ਸਾਹਿਬਜ਼ਾਦਿਆਂ ਦੀ ਜ਼ਿੰਮੇਵਾਰੀ ਮੈਂ ਲੈ ਲਈ ਆ ਤੇ ਬਾਕੀ ਪਰਿਵਾਰ ਦੀ ਜ਼ਿੰਮੇਵਾਰੀ ਵੱਖ-ਵੱਖ ਸਿੰਘਾਂ ਨੇ ਲੈ ਲਈ ਆ, ਤੇਰੇ ਹਿੱਸੇ ਬੜੀ ਵੱਡੀ ਜ਼ਿੰਮੇਵਾਰੀ ਦੇਣ ਲੱਗਾ ਵਾਂ, ਛੋਟੇ ਸਾਹਿਬਜ਼ਾਦਿਆਂ ਦੀ ਜ਼ਿੰਮੇਵਾਰੀ ਮਾਂ ਤੇਰੀ ਆ। ਗੁਰਮੁਖੋ, ਕਈ ਵਾਰ ਨਾ ਘਰ ਵਿੱਚ ਕੋਈ ਬਜ਼ੁਰਗ ਹੋਵੇ, ਆਪਾਂ ਸਫ਼ਰ ਤੇ ਜਾਣਾ ਹੋਵੇ ਤੇ ਪਤਾ ਹੋਵੇ ਵੀ ਠੰਡ ਦਾ ਮੌਸਮ ਹੈ ਜਾਂ ਇਸ ਤਰ੍ਹਾਂ ਦਾ ਕੋਈ ਸਫ਼ਰ ਹੈ, ਤੇ ਆਪਾਂ ਨਾਲਦਿਆਂ ਨੂੰ ਕਹਿੰਦੇ ਹੁੰਦੇ ਵੀ ਇਹ ਬਜ਼ੁਰਗ ਹੈ, ਇਹਦੀ ਜ਼ਿੰਮੇਵਾਰੀ ਰੱਖਿਓ, ਇਹਦਾ ਧਿਆਨ ਰੱਖਿਓ। ਪਰ ਦੁਨੀਆ 'ਚ ਪਹਿਲੀ ਵਾਰ ਹੋਇਆ ਜਿਸ ਦਿਨ ਗੁਰੂ ਕਲਗੀਧਰ ਪਾਤਸ਼ਾਹ ਬਜ਼ੁਰਗ ਮਾਂ ਨੂੰ ਕਹਿੰਦੇ ਵੀ ਤੂੰ ਬੱਚਿਆਂ ਦਾ ਧਿਆਨ ਰੱਖਣਾ। ਆਪਾਂ ਸਫ਼ਰ 'ਚ ਬੱਚਿਆਂ ਨੂੰ ਕਹਿੰਦੇ ਹੁੰਦੇ ਵੀ ਬਜ਼ੁਰਗਾਂ ਦਾ ਧਿਆਨ ਰੱਖਿਓ, ਪਰ ਮਹਾਰਾਜ ਬਜ਼ੁਰਗ ਮਾਂ ਨੂੰ ਕਹਿੰਦੇ ਪਏ ਨੇ। ਤਕਰੀਬਨ ਅੱਸੀ ਬਿਆਸੀ ਸਾਲ ਦੇ ਦਰਮਿਆਨ ਮਾਤਾ ਦੀ ਉਮਰ ਹੈ ਉਸ ਵੇਲੇ, ਬਹੱਤਰ ਸਾਲ ਗੁਰੂ ਨਾਨਕ ਦੇ ਘਰ ਦੀ ਸੇਵਾ ਕੀਤੀ ਉਸ ਬਜ਼ੁਰਗ ਮਾਂ ਨੇ। ਖੈਰ ਮਹਾਰਾਜ ਪਾਤਸ਼ਾਹ ਜਦੋਂ ਇਸ਼ਾਰਾ ਕਰਦੇ ਨੇ ਤੇ ਹੁਣ ਦੋਵੇਂ ਸਾਹਿਬਜ਼ਾਦੇ ਮਾਤ ਗੁਜਰੀ ਸਾਹਿਬ ਜੀ ਦੇ ਨਾਲ ਨੇ, ਕਿਲ੍ਹੇ ਦੇ ਵਿੱਚੋਂ ਨਿਕਲਣਾ ਹੈ। ਉਹ ਨਿਕਲਣ ਦਾ ਦ੍ਰਿਸ਼ ਤੇ ਵਿਦਵਾਨ ਬੜਾ ਪਿਆਰਾ ਖਿੱਚਦੇ ਨੇ, ਬੜਾ ਵੈਰਾਗਮਈ ਦ੍ਰਿਸ਼ ਹੈ। ਆਪੋ ਆਪਣੇ ਘੋੜਿਆਂ ਤੇ ਸਾਰੇ ਸਵਾਰ ਨੇ, ਕਿਵੇਂ ਸਮਾਨ ਚੁੱਕਿਆ ਹੋਵੇਗਾ, ਕਿਵੇਂ ਤਿਆਰੀਆਂ ਕੀਤੀਆਂ ਹੋਣਗੀਆਂ, ਉਹ ਤੇ ਬਖਿਆਨ ਕਰਨ ਤੋਂ ਹੀ ਬੜੀ ਪਰੇ ਦੀ ਗੱਲ ਹੋ ਜਾਂਦੀ। ਪਰ ਕਹਿੰਦੇ ਵੀ ਜਦੋਂ ਮਹਾਰਾਜ ਨੇ, ਮਾਤਾ ਜੀ ਨੇ ਛੋਟੇ ਸਾਹਿਬਜ਼ਾਦੇ ਆਪਣੇ ਨਾਲ ਲਏ ਨਾ, ਬਾਬਾ ਜੋਰਾਵਰ ਸਿੰਘ ਜੀ ਪਿੱਛੇ ਬੈਠੇ ਨੇ ਘੋੜੇ ਦੇ ਵਿਚਕਾਰ ਮਾਤਾ ਗੁਜਰੀ ਜੀ ਨੇ, ਤੇ ਬਾਬਾ ਫਤਿਹ ਸਿੰਘ ਜੀ ਸਭ ਤੋਂ ਛੋਟੇ ਨੇ, ਉਹ ਅੱਗੇ ਬੈਠੇ ਨੇ ਤੇ ਅੱਗੇ ਵੱਲ ਨੂੰ ਉਹਨਾਂ ਦਾ ਮੂੰਹ ਹੈ। ਤੇ ਪੁੱਛਦੇ ਨੇ ਨਿਕਲਣ ਲੱਗਿਆਂ ਕਿ ਦਾਦੀ ਮਾਂ ਜੋਰਾਵਰ ਕਿੱਥੇ ਆ, ਉਹਨੇ ਤੈਨੂੰ ਪਿੱਛੋਂ ਜੱਫੀ ਪਾਈ ਆ? ਹਾਂ ਉਹਨੇ ਮੈਨੂੰ ਜੱਫੀ ਪਾਈ। ਤੇ ਦਾਦੀ ਮਾਂ ਮੈਂ ਵੀ ਤੈਨੂੰ ਜੱਫੀ ਪਾਉਣੀ ਆ, ਮੈਂ ਥੋੜ੍ਹੀ ਇੰਜ ਜਾਵਾਂਗਾ। ਇੱਕ ਇਤਿਹਾਸਕਾਰ ਲਿਖਦਾ ਵੀ ਬਾਬਾ ਫਤਿਹ ਸਿੰਘ ਜੀ ਘੋੜੇ ਦੇ ਮੂੰਹ ਵੱਲ ਨੂੰ ਪਿੱਠ ਕਰਕੇ ਅੱਗੋਂ ਦਾਦੀ ਮਾਂ ਨੂੰ ਜੱਫੀ ਪਾਈ ਆ ਤੇ ਪਿੱਛੋਂ ਬਾਬਾ ਜੋਰਾਵਰ ਸਿੰਘ ਜੀ ਨੇ ਜੱਫੀ ਪਾਈ। ਤੇ ਦਾਦੀ ਮਾਂ ਦੇ ਇੱਕ ਬੋਲ ਸੀ ਕਿ ਜਿਵੇਂ ਅੱਜ ਇਸ ਕਿਲ੍ਹੇ ਚੋਂ ਅਨੰਦਪੁਰ ਚੋਂ ਨਿਕਲਣ ਲੱਗਿਆ ਮੈਨੂੰ ਜੱਫੀ ਪਾਈ ਆ ਨਾ, ਬਸ ਹੁਣ ਗੁਰੂ ਕਿਰਪਾ ਕਰੇ ਇਹ ਜੱਫੀ ਧੁਰ ਦਰਗਾਹ ਤੱਕ ਇੰਝ ਹੀ ਨਿਭ ਜਾਵੇ, ਇਹ ਛੁੱਟੇ ਨਾ, ਇਹ ਟੁੱਟੇ ਨਾ। ਦਾਤਾਰ ਪਾਤਸ਼ਾਹ ਜੀ ਹੁਣ ਅਨੰਦਪੁਰ ਸਾਹਿਬ ਚੋਂ ਜਦੋਂ ਕਿਲ੍ਹਾ ਆਨੰਦਗੜ੍ਹ ਸਾਹਿਬ ਦੇ ਆਪ ਜੀ ਦਰਸ਼ਨ ਕਰੋ, ਉੱਥੋਂ ਮਹਾਰਾਜ ਜੀ ਰਵਾਨਾ ਹੁੰਦੇ ਨੇ ਛੇ ਤੇ ਸੱਤ ਪੋਹ ਦੀ ਰਾਤ ਨੂੰ। ਮਹਾਰਾਜ ਪਾਤਸ਼ਾਹ ਜਿਵੇਂ ਬਾਹਰ ਨਿਕਲਦੇ ਨੇ, ਸਾਹਮਣੇ ਕੇਸਗੜ੍ਹ ਸਾਹਿਬ ਹੈ, ਅੱਜ ਵੀ ਦਰਸ਼ਨ ਕਰੋ। ਵਿੱਚ ਚਲੋ ਅੱਜ ਇਮਾਰਤਾਂ ਬਣ ਗਈਆਂ, ਉਦੋਂ ਸਾਹਮਣੇ ਕੇਸਗੜ੍ਹ ਸਾਹਿਬ ਦੇ ਤਖਤ ਸਾਹਿਬ ਦੇ ਦਰਸ਼ਨ ਹੁੰਦੇ। ਇਤਿਹਾਸਕਾਰ ਲਿਖਦੇ ਮਹਾਰਾਜ ਨੇ ਉੱਥੋਂ ਹੀ, ਹੁਣ ਸਾਡੇ ਵਰਗਾ ਹੁੰਦਾ ਤੇ ਰੌਲਾ ਪਾ ਦਿੰਦਾ ਨਾ, ਉਹ ਹੋ ਹੋ ਮਹਾਰਾਜ ਨੇ ਜ਼ਮੀਨ ਤੇ ਸਿਰ ਲਾਤਾ, ਥੱਲੇ ਝੁੱਕ ਗਏ। ਪਰ ਵਿਦਵਾਨ ਲਿਖਦੇ ਮਹਾਰਾਜ ਨੇ ਜਿਵੇਂ ਆਪਾਂ ਮੱਥਾ ਟੇਕਦੇ ਆ ਨਾ, ਇੰਜ ਕੇਸਗੜ੍ਹ ਸਾਹਿਬ ਵੱਲ ਨੂੰ ਮਹਾਰਾਜ ਪਾਤਸ਼ਾਹ ਜੀ ਨੇ ਨਮਸਕਾਰ ਕੀਤੀ ਹੈ ਬੜੀ ਭਾਵਨਾ ਨਾਲ। ਉਹ ਪਾਵਨ ਧਰਤੀ ਜਿੱਥੇ ਮਹਾਰਾਜ ਨੇ ਖਾਲਸਾ ਸਾਜਿਆ ਸੀ, ਜਿੱਥੇ ਖੰਡੇ ਬਾਟੇ ਦੀ ਪਾਹੁਲ ਬਖਸ਼ੀ, ਉਸ ਤਖਤ ਸਾਹਿਬ ਵੱਲ ਨੂੰ ਮਹਾਰਾਜ ਨੇ ਨਮਸਕਾਰ ਕੀਤੀ ਤੇ ਪਿਆਰ ਨਾਲ ਬਚਨ ਕਿਹਾ, ਹੇ ਆਨੰਦਾਂ ਦੀ ਪੁਰੀ, ਇਹਨੂੰ ਸਰੀਰ ਕਰਕੇ ਅਸੀਂ ਛੱਡ ਚੱਲੇ ਹਾਂ ਅੱਜ। ਦੇਖੋ ਕਦੀ ਸੋਚ ਕੇ ਵੇਖੋ, ਜਿਸ ਧਰਤੀ ਤੇ ਚਾਰੇ ਸਾਹਿਬਜ਼ਾਦੇ ਖੇਡੇ ਹੋਣ ਜਿਨ੍ਹਾਂ ਗਲੀਆਂ ਦੇ ਵਿੱਚ, ਜਿੱਥੇ ਕਿੰਨਾ ਸਮਾਂ ਗੁਰੂ ਕਲਗੀਧਰ ਪਾਤਸ਼ਾਹ ਜੀ ਨੇ ਆਪਣੀ ਸਰੀਰਕ ਹਯਾਤੀ ਦਾ ਜਿਹੜਾ ਉਹ ਬਤੀਤ ਕੀਤਾ ਹੋਵੇ, ਉਸ ਥਾਂ ਨੂੰ ਸਰੀਰ ਕਰਕੇ ਛੱਡ ਕੇ ਜਾਣਾ ਕੋਈ ਸੌਖੀ ਜਿਹੀ ਗੱਲ ਨਹੀਂ। ਇਤਿਹਾਸ ਕਹਿਣ ਤੇ ਦੋ ਮਿੰਟ ਲੱਗਣਗੇ। ਮਹਾਰਾਜ ਪਾਤਸ਼ਾਹ ਫਿਰ ਸਭ ਤੋਂ ਪਹਿਲਾਂ ਗੁਰੂ ਤੇਗ ਬਹਾਦਰ ਮਹਾਰਾਜ ਪਾਤਸ਼ਾਹ ਜੀ ਦੇ ਉਹ ਸੀਸਗੰਜ ਸਾਹਿਬ ਵਾਲੇ ਸ਼ਹੀਦੀ ਅਸਥਾਨ ਤੇ ਗਏ। ਉੱਥੇ ਜਾ ਕਰਕੇ ਨਮਸਕਾਰ ਕੀਤੀ ਤੇ ਗਲ ਵਿੱਚ ਪੱਲਾ ਪਾਇਆ, ਘੋੜੇ ਤੋਂ ਥੱਲੇ ਉਤਰੇ ਨੇ। ਬਾਕੀ ਕੁਝ ਸਿੰਘ ਜਿਹੜੇ ਉਹ ਪਹਿਰੇ ਤੇ ਘੋੜੇ ਤੇ ਹਨ, ਕੁਝ ਸਿੰਘ ਥੱਲੇ ਉਤਰੇ। ਮਹਾਰਾਜ ਨੇ ਪੱਲਾ ਪਾਇਆ, ਹੱਥ ਜੋੜੇ ਤੇ ਪਿਤਾ ਸਤਿਗੁਰੂ ਗੁਰੂ ਤੇਗ ਬਹਾਦਰ ਮਹਾਰਾਜ ਦੇ ਸਾਹਮਣੇ ਅਰਦਾਸ ਕੀਤੀ ਕਿ ਸਤਿਗੁਰੂ, ਕਦੀ ਤੁਸੀਂ ਆਪਣਾ ਸੀਸ ਦਿੱਤਾ ਤੇ ਇਸ ਮੁਲਕ ਨੂੰ ਕਾਇਮ ਦਾਇਮ ਰੱਖਿਆ, ਹਿੰਦੂ ਧਰਮ ਨੂੰ ਕਾਇਮ ਦਾ ਰੱਖਿਆ, ਜ਼ੁਲਮ ਦਾ ਟਾਕਰਾ ਕੀਤਾ, ਤੁਸੀਂ ਆਪਣਾ ਸੀਸ ਦਿੱਤਾ, ਅੱਜ ਮੈਨੂੰ ਥਾਪੜਾ ਦਿਓ, ਮੈਂ ਵੀ ਆਪਣੇ ਚਾਰੇ ਪੁੱਤਾਂ ਦਾ ਸੀਸ ਦੇਣ ਵਾਸਤੇ ਚੱਲਾ ਹਾਂ, ਕਿਉਂਕਿ ਤੁਸੀਂ ਵੀ ਸੀਸ ਵਾਰਿਆ ਤੇ ਮੈਂ ਵੀ ਅੱਜ ਆਪਣੀ ਮਾਂ ਦਾ, ਤੁਹਾਡੀ ਪਤਨੀ ਦਾ ਵੀ ਸੀਸ ਵਾਰ ਦੇਣਾ ਤੇ ਅੱਜ ਚਾਰੇ ਸਾਹਿਬਜ਼ਾਦਿਆਂ ਦੇ ਸੀਸ ਵੀ ਵਾਰ ਦੇਣੇ ਨੇ। ਮੈਨੂੰ ਥਾਪੜਾ ਦਿਓ, ਜਿਸ ਜ਼ੁਲਮ ਦਾ ਟਾਕਰਾ ਕਰਨ ਵਾਸਤੇ ਤੁਸੀਂ ਤੁਰੇ ਸੀ, ਅੱਜ ਅਸੀਂ ਵੀ ਤੁਰਨ ਲੱਗੇ ਹਾਂ। ਇਸ ਤਰ੍ਹਾਂ ਪਿਤਾ ਗੁਰੂ ਦੀਆਂ ਅਸੀਸਾਂ ਲੈ ਕੇ ਅਰਦਾਸ ਕਰਕੇ ਉੱਥੇ ਗੁਰਬਖਸ਼ ਉਦਾਸੀ ਮਹਾਤਮਾ ਦੀ ਮਹਾਰਾਜ ਡਿਊਟੀ ਲਾ ਕੇ ਵੀ ਤੂੰ ਇਹ ਸਾਰੇ ਅਸਥਾਨਾਂ ਦੀ ਦੇਖਭਾਲ ਕਰਨੀ, ਸੇਵਾ ਟਹਿਲ ਕਮਾਉਣੀ ਹੈ। ਤੇ ਗੁਰੂ ਕਲਗੀਧਰ ਪਾਤਸ਼ਾਹ ਸਰੀਰ ਕਰਕੇ ਫਿਰ ਉਸ ਆਨੰਦਾਂ ਦੀ ਪੁਰੀ ਨੂੰ ਛੱਡ ਕੇ ਪਰਿਵਾਰ ਨੂੰ ਲੈ ਕਰਕੇ ਮਹਾਰਾਜ ਫਿਰ ਕੀਰਤਪੁਰ ਸਾਹਿਬ ਵਾਲੇ ਪਾਸੇ ਨੂੰ ਮਹਾਰਾਜ ਪਾਤਸ਼ਾਹ ਰਵਾਨਾ ਹੋ ਜਾਂਦੇ ਨੇ। ਬਹੁਤ ਰਾਤ ਦਾ ਸਮਾਂ ਹੈ। ਫਿਰ ਜਿਵੇਂ ਹੀ ਮਹਾਰਾਜ ਅੱਗੇ ਸਰਸਾ ਦੇ ਕੰਢੇ ਪਹੁੰਚਦੇ, ਭਾਈ ਦਇਆ ਸਿੰਘ ਨੂੰ ਕਹਿੰਦੇ ਭੁੱਖ ਲੱਗੀ ਆ। ਉਹ ਕਹਿੰਦਾ ਮਹਾਰਾਜ ਅੰਮ੍ਰਿਤ ਵੇਲੇ ਭੁੱਖ, ਇਸ ਵੇਲੇ ਤਾਂ ਕਦੀ ਪ੍ਰਸ਼ਾਦਾ ਛਕਿਆ ਹੀ ਨਹੀਂ। ਨਹੀਂ ਦਇਆ ਸਿੰਘਾ, ਤੂੰ ਸਮਝਿਆ ਨਹੀਂ, ਸਰੀਰ ਦੀ ਭੁੱਖ ਨਹੀਂ ਲੱਗੀ, ਆਤਮਾ ਦੀ ਭੁੱਖ ਲੱਗੀ ਹੈ। ਨਿਤਨੇਮ ਦਾ ਸਮਾਂ ਹੋ ਗਿਆ, ਕੀਰਤਨ ਦਾ ਸਮਾਂ ਹੋ ਗਿਆ, ਆਸਾ ਕੀ ਵਾਰ ਦਾ ਸਮਾਂ ਹੋ ਗਿਆ, ਭੁੱਖ ਲੱਗੀ ਆ। ਰਬਾਬਾਂ ਪ੍ਰਕਾਸ਼ ਕਰੋ, ਸਾਜ਼ ਪ੍ਰਕਾਸ਼ ਕਰੋ, ਆਸਾ ਕੀ ਵਾਰ ਦਾ ਕੀਰਤਨ ਗਾਇਨ ਕਰੋ। ਉੱਥੇ ਫਿਰ ਮਹਾਰਾਜ ਫਿਰ ਆਸਾ ਕੀ ਵਾਰ ਦਾ ਕੀਰਤਨ ਗਾਇਨ ਕਰਦੇ ਨੇ। ਮਹਾਰਾਜ ਪਾਤਸ਼ਾਹ ਰਾਤ ਨੂੰ ਅਨੰਦਪੁਰ ਸਾਹਿਬ ਤੋਂ ਸਰੀਰ ਕਰਕੇ ਚਾਲਾ ਮਾਰਦੇ ਨੇ। ਭੁੱਲਾਂ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।